ਬੜਾ ਤਿਆਰ ਤਿਉਰ ਹੋਈ ਆ, ਕਿੱਥੇ ਚੱਲੀ ਆ?
ਚੱਲੀ ਆ ਢੱਠੇ ਖੂਹ 'ਚ।
ਉਹ ਇੱਕ ਤੇ ਨਾ ਤੂੰ ਉਖੜੇ ਕੁਹਾੜੇ ਵਾਂਗੂ ਪੈਂਦੀ ਆ, ਕਦੀ ਸਹੀ ਤਰੀਕੇ ਨਾਲ ਵੀ ਬੋਲਿਆ ਕਰ।
ਤੁਸੀਂ ਮੇਰੇ ਤੋਂ ਖਿਲਾਫ ਜਾਣਾ ਵਾ ਨਾ ਤੇ ਜਾਓ ਚੱਲ ਜਾਓ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ ਹੈਗੀ। ਤੇ ਪਰ ਜੇ ਤੁਸੀਂ ਕਹੋ ਘਰ ਦੇ ਰੋਟੀ ਪਾਣੀ ਪਕਾ ਕੇ ਤੁਹਾਨੂੰ ਦੋ, ਉਹ ਮੇਰੇ ਕੋਲ ਨਹੀਂ ਹੁੰਦਾ। ਤੇ ਆਪਣੀ ਭਰਜਾਈ ਕੋ ਤੇ ਮਾਂ ਕੋ ਲੰਗਰ ਖਾਇਓ, ਪਰੌਂਠੇ ਪੱਕੇ ਉਹਨਾਂ ਦੇ ਆਲੂਆਂ ਵਾਲੇ, ਤੇ ਮੈਨੂੰ ਨਾ ਕਿਹੋ ਕਿ ਰੋਟੀ ਦੇ ਆਣ ਕੇ ਪਾ ਕੇ।
ਉਹ ਬਾਬਾ, ਹੁਣ ਤੂੰ ਚਾਹੁੰਦੀ ਕੀ ਆ ਮੈਨੂੰ ਇਹੋ ਦੱਸ ਦੇ ਫਿਰ, ਕੀ ਚਾਹੁੰਦੀ ਆ ਤੂੰ ਦੱਸ। ਗੁਰਮੀਤ, ਰੋਜ਼ ਰੋਜ਼ ਦਾ ਰਿਲੇਸ਼ਨ ਆ ਮੈਨੂੰ ਬਿਲਕੁਲ ਨਹੀਂ ਉਹ ਚੰਗਾ ਲੱਗਦਾ। ਇੱਕੇ ਵਾਰੀ ਗੱਲ ਨਿਬੇੜ ਲਾ ਜਿਹੜੀ ਤੂੰ ਮੇਰੇ ਨਾਲ ਨਿਬੇੜਨੀ ਆ।
ਤੇ ਮੈਂ ਕਿਹੜਾ ਰੋਜ਼-ਰੋਜ਼ ਕਲੇਸ਼ ਤੁਹਾਡੇ ਨਾਲ ਕਰਦੀ ਆ ਤੇ ਨਾ ਮੈਂ ਪਾਉਣੀ ਆ, ਤੇ ਮੇਰੇ ਨਾਲ ਜਾਣਾ ਪੈਣਾ ਤੁਹਾਨੂੰ।
ਓਏ ਹੁਣ ਮੈਂ ਤੇਰੇ ਨਾਲ ਕਿੱਥੇ ਜਾਣਾ ਵਾ?
ਮੈਂ ਦੀਦੀ ਕੋ ਜਾਣਾ ਵਾ ਤੇ ਉੱਥੇ ਜਾ ਕੇ ਤੇ ਗੱਲ ਕਰਕੇ ਆਉਣੀ ਆ। ਤੇ ਮੈਂ ਜਿਹੜੀ ਜ਼ਬਾਨ ਦਿੱਤੀ ਆ ਨਾ, ਤੇ ਮੈਂ ਉਹ ਜ਼ਬਾਨ ਤੇ ਖਰੀ ਰਹਿਣਾ ਵਾ। ਤੇ ਤੁਸੀਂ ਇਹਨਾਂ ਦੇ ਸਾਹਮਣੇ ਕੋਈ ਗੱਲ ਨਹੀਂ ਕਰਨੀ ਹੈਗੀ ਤੇ ਬਸ ਮੇਰੇ ਨਾਲ ਚੱਲੋ। ਮੈਂ ਤਿਆਰ ਵਾਂ ਤੇ ਮੇਰੇ ਨਾਲ ਬਸ ਹਾਮੀ ਭਰੋ ਕਿ ਜਾਣ ਵਾਸਤੇ ਦੀ।
ਗੁਰਮੀਤ, ਮੈਨੂੰ ਲੱਗਦਾ ਜਿਹੜੇ ਚਾਰ ਭਾਂਡੇ ਹੈਗੇ ਆ ਨਾ, ਉਹ ਤੂੰ ਅੱਡ ਕਰਵਾ ਕੇ ਹੀ ਸਾਹ ਲੈਣਾ ਵਾ।
ਅੱਛਾ, ਜੋ ਕੰਮ ਚੰਗਾ ਘਰ ਦੇ ਵਿੱਚ ਹੋਵੇ ਉਹ ਮੰਮੀ ਨੇ ਤੇ ਪੰਮੋ ਨੇ ਕੀਤਾ ਵਾ, ਤੇ ਜਿਹੜਾ ਮਾੜਾ ਹੋ ਗਿਆ ਤੇ ਉਹ ਗੁਰਮੀਤ ਦੇ ਸਿਰ ਭਾਂਡਾ ਭੰਨ ਦਿਆ ਕਰੋ ਕਿ ਉਹ ਗੁਰਮੀਤ ਨੇ ਕੀਤਾ ਵਾ।
ਉਹ ਤੈਨੂੰ ਸਦੈਣੇ ਮੈਂ ਕੋਈ ਭਾਂਡਾ ਭੁੰਡਾ ਨਹੀਂ ਤੇਰੇ ਸਿਰ ਤੇ ਭੰਨਿਆ, ਪਰ ਮੈਨੂੰ ਪਤਾ ਵਾ ਨਾ ਜੇ ਆਪਾਂ ਆਹ ਕੰਮ ਕਰਕੇ ਆਏ ਨਾ ਤੇ ਮੰਮੀ ਨੇ ਵੀ ਮੇਰੇ ਦੁਆਲੇ ਹੋਣਾ ਈ ਓ ਤੇ ਭਰਜਾਈ ਨੇ ਵੀ ਹੋਣਾ ਈ ਓ।
ਜਦੋਂ ਮੈਂ ਤੁਹਾਨੂੰ ਕਹਿਣ ਡਈ ਆ ਕਿ ਮੇਰੇ ਨਾਲ ਚੱਲੋ, ਇਹਨਾਂ ਨੂੰ ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਸਾਂਭ ਲੂੰਗੀ, ਤੇ ਫਿਰ ਕਿਹੜੀ ਗੱਲ ਵਾ?
ਗੁਰਮੀਤ, ਤੇਰੀ ਇੱਕ ਜਿੱਦ ਦਾ ਕਰਕੇ ਨਾ ਸਾਡੇ ਵੇਖੀ ਕਿੰਨੇ ਰਿਸ਼ਤੇ ਜਿਹੜੇ ਆ ਨਾ ਸਾਰੇ ਖਰਾਬ ਹੋ ਜਾਣੇ ਆ।
ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਕਿ ਤੁਸੀਂ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ ਆਪਣੀ ਭੈਣ ਕੋ? ਉੱਥੇ ਆਪਣੀ ਭੈਣ ਨੂੰ ਸਮਝਾ ਲਓ ਜੋ ਸਮਝਾਉਣਾ ਵਾ, ਤੇ ਜੇ ਮੈਂ ਆਪ ਜ਼ਬਾਨ ਕੀਤੀ ਆ ਨਾ ਤੇ ਮੈਂ ਆਪਣੀ ਪਕਾਉਣੀ ਤੇ ਮੈਂ ਉੱਥੇ ਜਾਣਾ। ਜੇ ਤੁਸੀਂ ਜਾ ਸਕਦੇ ਚੱਲੋ, ਨਹੀਂ ਤੇ ਮੈਂ ਇਕੱਲੀ ਚੱਲੀ ਜੇ।
ਉਹ ਬਾਬਾ, ਸੁਣ ਮੇਰੀ ਗੱਲ, ਜੇ ਤੂੰ ਇੰਨੀ ਜਿੱਦ ਫਾੜੀ ਲਈ ਆ ਨਾ ਤੇ ਜਾਣਾ ਪੈਣਾ ਵਾ ਮੈਨੂੰ, ਮੈਂ ਕੀ ਕਰਾਂ ਫਿਰ? ਚੱਲ ਚੱਲਦੇ ਆ ਆਪਾਂ।
ਏਦਾਂ ਮੰਨੋ ਨਾ।
ਪਤਾ ਨਹੀਂ ਮੇਰਾ ਵੀ ਦਵਾਈਆਂ ਤੋਂ ਕਦੋਂ ਖਹਿੜਾ ਛੁੱਟਣਾ ਵਾ, ਲੱਗਦਾ ਨਾਲ ਹੀ ਜਾਣੀਆਂ ਮੇਰੇ। ਅੰਦਰੀ ਪੰਡ ਦਵਾਈਆਂ ਦੀ ਆ, ਨਾ ਕਿਤੇ ਮੁੱਕਦੀਆਂ ਤੇ ਨਾ ਖਹਿੜਾ ਛੁੱਟਦਾ। ਹੈਂ, ਇਹ ਕਿੱਧਰ ਨੂੰ ਮੂੰਹ ਚੁੱਕ ਕੇ ਤੁਰ ਪਏ ਆ?
ਮੰਮੀ, ਇਹ ਕਿੱਧਰ ਗਏ ਦੋਵੇਂ ਜਾਣੇ?
ਨਹੀਂ, ਮੈਨੂੰ ਕੀ ਪਤਾ, ਮੈਨੂੰ ਕਿਹੜਾ ਉਹ ਦੱਸ ਕੇ ਗਏ ਹੈਗੇ। ਉਹ ਤੇ ਹੁਣ ਮੈਨੂੰ ਦੱਸਣਾ ਪੁੱਛਣਾ ਜ਼ਰੂਰੀ ਨਹੀਂ ਸਮਝਦੇ। ਉਹ ਵੀ ਮਜਨੂ ਜਿਹਾ ਤੇ ਬੁੱਢੀ ਦੇ ਮਗਰ ਲੱਗਾ ਹੀ ਹੁਣ।
ਮੰਮੀ, ਇਹਦੀਆਂ ਇਹੋ ਹੀ ਜਾਣੇ, ਪਰ ਮੈਨੂੰ ਇੱਕ ਗੱਲ ਲੱਗਦੀ ਆ ਵੀ ਇਹ ਡਰ ਗਈ ਆ ਉਦੋਂ ਦਾ ਮੁੰਡਾ ਗੋਦ ਦੇਣ ਤੋਂ ਉਹਨੂੰ।
ਨੀ ਚੱਲ, ਕਿਸ ਤਰ੍ਹਾਂ ਕਲੇਸ਼ ਤੇ ਘਰ ਚੋਂ ਮੁੱਕਾ ਨਾ, ਨਿੱਤ ਦਾ ਕਲੇਸ਼ ਘਰ 'ਚ ਚੰਗਾ ਨਹੀਂ ਹੁੰਦਾ।
ਮੰਮੀ, ਉਹਦਾ ਮੰਨਦੇ ਮੇਰੇ ਦਿਮਾਗ ਨੂੰ, ਜਦੋਂ ਦਾ ਮੈਨੂੰ ਕਿਹਾ ਵਾ ਨਾ ਵੀ ਮੇਰੇ ਮੁੰਡੇ ਦੇ ਨਾਂ ਤੇ ਡੇਢ ਕਿੱਲਾ ਲਾ ਦੇ, ਉਦੋਂ ਦਾ ਹੀ ਡਰੀ ਆ। ਨਹੀਂ ਤੇ ਇਹ ਤੇ ਵਾਹ ਨੂੰ ਤਲਵਾਰਾਂ ਮਾਰਦੀ ਸੀਗੀ ਵੀ ਮੈਂ ਆਪਣਾ ਮੁੰਡਾ ਉਹਨੂੰ ਦੇਣਾ ਹੀ ਦੇਣਾ ਵਾ।
ਨੀ ਤੂੰ ਵੀ ਕਿਤੇ ਅਕਲ ਵਰਤੀ ਆ, ਕੋਈ ਤੇ ਚੱਜ ਦਾ ਕੰਮ ਕੀਤਾ ਵਾ ਤੇ ਉਹ ਛੱਡ ਛਡਾ ਕੇ ਸਾਰਾ ਕੰਮ, ਤੇ ਮੈਨੂੰ ਲੱਗਦਾ ਵੀ ਕੋਈ ਬਿਮਾਰੀ ਦਾ ਬਹਾਨਾ ਲਾ ਕੇ ਤੇ ਨਿਕਲ ਗਈ ਆ ਵੀ ਮੈਨੂੰ ਕੰਮ ਨਾ ਕਰਨਾ ਪਵੇ।
ਮੋਟਰਸਾਈਕਲ ਕਿੱਥੇ ਗਿਆ ਮੈਂ? ਹੈ ਨਹੀਂ ਮੋਟਰਸਾਈਕਲ ਬਾਹਰ ਲੱਗਾ, ਮੈਂ ਜਾਣਾ ਸੀ ਕਿਤੇ।
ਵੇ ਭਰਾਵਾ, ਪਤਾ ਨਹੀਂ ਉਹ ਹੰਸਾਂ ਦੀ ਜੋੜੀ ਕਿੱਧਰ ਨੂੰ ਨਿਕਲ ਗਈ, ਉਹ ਦੱਸ ਕੇ ਵੀ ਨਹੀਂ ਉਹ ਗਏ।
ਨਾਲ ਨਾਲੇ ਉਹ ਸਾਨੂੰ ਦੱਸ ਪੁੱਛ ਕੇ ਜਾਂਦੇ ਆ।
ਕਿੱਥੇ ਗਏ ਆ?
ਅੱਗੇ ਤੇ ਸਿੰਦਾ ਮਾੜਾ ਮੋਟਾ ਘਰ ਦੇ ਵਿੱਚ ਗੱਲਬਾਤ ਕਰ ਲੈਂਦਾ ਹੁੰਦਾ ਏ, ਪਰ ਉਹ ਤੇ ਹੁਣ ਨਾ ਸਾਨੂੰ ਬ- ਕਮਾਉਂਦਾ ਸਵਾਉਂਦਾ ਵੀ ਨਹੀਂ ਆ, ਉਹਦੇ ਮਹਾਰਾਣੀ ਦੇ ਮਗਰ ਲੱਗਾ ਵਾ। ਪਤਾ ਨਹੀਂ ਉਹਨੂੰ ਕੀ ਗਿੱਦੜ ਸਿੰਘੀ ਸੰਘਾਤੀ ਆ। ਅੱਗੇ ਉਹ ਅੱਗੇ ਤੇ ਨਹੀਂ ਏਦਾਂ ਕਰਦਾ ਹੁੰਦਾ, ਪਰ ਹੁਣ ਨਹੀਂ ਉਹ ਸਾਨੂੰ ਕਮਾਉਂਦਾ ਬੁਲਾਉਂਦਾ। ਚੁੱਪ ਕਰਕੇ ਮੋਟਰਸਾਈਕਲ ਲੈ ਕੇ ਤੇ ਗਾਂਹ ਗਏ ਆ।
ਉਹ ਚੱਲ ਕੋਈ ਗੱਲ ਨਹੀਂ, ਆਪੇ ਆ ਜਾਣਗੇ ਠਹਿਰ ਕੇ ਆਣਗੇ, ਕੋਈ ਗੱਲ ਨਹੀਂ। ਤੁਸੀਂ ਬਹੁਤ ਲੜੋ ਨਾ ਘਰ, ਚੰਗਾ ਮਾਨਾ ਬੈਠੇ ਹੋ ਤੁਸੀਂ।
ਅਸੀਂ ਕਿਹਦੇ ਨਾਲ ਲੜਨਾ ਵਾ? ਤੁਹਾਡੇ ਨਾਲ ਲੜਨਾ ਵਾ? ਅਸੀਂ ਤੇ ਆਪੋ ਚੋਂ ਦੀ ਗੱਲਾਂ ਕਰਨ ਡੇ ਆ ਵੀ ਸਵਾਤੇ ਲੀੜੇ ਪਾਏ ਆ ਤੇ ਉਹਨੂੰ ਲੈ ਕੇ ਤੇ ਗਾਂਹ ਗਈ ਆ, ਨਾ ਕੋ ਦੱਸਿਆ ਨਾ ਕੋ ਪੁੱਛਿਆ। ਦੱਸ ਵੀ ਫਿਰ ਮੇਰੇ ਨਾਲ ਤੇ ਨਹੀਂ ਗੱਲ ਕਰਨੀ, ਮੇਰੇ ਨਾਲ ਤਾਂ ਅੱਗੇ ਨਹੀਂ ਉਹਦੀ ਬਣਦੀ। ਮੰਮੀ ਨਾਲ ਤੇ ਮਾੜੀ ਮੋਟੀ ਗੱਲ ਕਰਦੇ ਵੀ ਮੈਂ ਕੰਮ ਚੱਲੇ, ਜੇ ਦਵਾਈ ਵੀ ਲੈਣ ਚੱਲੇ ਦੱਸ ਹੀ ਦਿੰਦੇ।
ਇੱਕ ਤੇ ਬੱਤੀ ਨੇ ਬੜਾ ਸਤਾਇਆ ਵਾ, ਮੀਂਹ ਬਾਅਦ ਚ ਆਉਂਦਾ ਤੇ ਪਹਿਲਾਂ ਬੰਦ ਹੋ ਜਾਂਦੀ ਆ। ਤੇ ਇੱਕ ਆ ਕੰਮ ਵਾਲੀ ਨੇ ਮੈਨੂੰ ਸਤਾਇਆ ਵਾ। ਜੇ ਮੈਂ ਕਿਹਾ ਵੀ ਕੱਪੜੇ ਕੱਢ ਜਾ ਦੋ, ਅਮ, ਬੱਤੀ ਆਉਣ ਵਾਲੀ ਆ, ਤੇ ਨਹੀਂ ਮੈਨੂੰ ਛੇਤੀ ਆ, ਮੈਂ ਦੂਜੇ ਘਰਾਂ ਦਾ ਕੰਮ ਕਰਨਾ ਵਾ। ਪਹਿਲਾਂ ਕੰਮ ਫੜ ਲੈਂਦੀਆਂ ਵਾ ਤੇ ਫਿਰ ਮਗਰ ਮਗਰ ਤੁਰੇ ਫਿਰੀਦਾ ਇਹਨਾਂ ਦੇ।
ਆ ਤੁਸੀਂ ਮੈਨੂੰ ਪਿੱਛੇ ਹੀ ਤਾਰ ਦਿੰਦੇ ਆ।
ਉਹ ਨਹੀਂ ਡਿੱਗਦੀ, ਤੂੰ ਐਵੇਂ ਡਰੀ ਜਾਨੀ ਆ।
ਲੈ ਅੱਜ ਤੇ ਮੇਰੇ ਭਰਾ ਭਰਜਾਈ ਆਏ ਆ।
ਉਥੋਂ ਉੱਚਾ ਥਾਂ ਵਾ ਨਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਅੱਜ ਕਿੱਧਰੋਂ ਟਾਈਮ ਲੱਗ ਗਿਆ ਤੁਹਾਡਾ?
ਲੈ, ਭੈਣ ਭਰਾ ਤੇ ਟਾਈਮ ਕੱਢਣਾ ਹੀ ਪੈਂਦਾ ਵਾ ਕਿ ਟਾਈਮ ਹੋਵੇ ਤੇ ਫੇਰ ਹੀ ਆਈਦਾ ਵਾ।
ਹੈਂ? ਆਹੋ, ਚਲ ਚਲ ਆ ਜਾਓ ਅੰਦਰ।
ਤੇ ਅੱਜ ਕੱਪੜੇ ਆਪੇ ਧੋਣ ਡੇ ਆ, ਕੰਮ ਵਾਲੀ ਨਹੀਂ ਆਈ?
ਅੱਜ ਕੰਮ ਵਾਲੀ ਗਈ ਵੀ ਪਹਿਲਾਂ ਲਾਈਟ ਬੰਦ ਸੀ, ਰਾਤੀ ਮੀਂਹ ਜੋ ਆਇਆ ਤੇ ਪਤਾ ਨਹੀਂ ਲਾਈਟ ਉਹਨਾਂ ਨੇ ਬੰਦ ਕਰਤੀ, ਤੇ ਉਹਨੂੰ ਮੈਂ ਆਖਿਆ ਵੀ ਧੋ ਜਾ, ਹੱਥ ਨਹੀਂ ਧੋ ਜਾ, ਆਂਦੀ ਨਹੀਂ ਲਾਈਟ ਆਊਗੀ, ਤੇ ਹੁਣ ਮੈਂ ਫੋਨ ਕੀਤਾ ਤੇ ਆਈ ਨਹੀਂ ਉਹ।
ਅੱਛਾ। ਹੂੰ।
ਹੁਣ ਮੈਂ ਤੇ ਮੈਂ ਚਲੋ ਹੁਣ ਪਾ ਦਿੰਨੀ ਹਾਂ ਹੌਲੀ ਹੌਲੀ।
ਅੱਛਾ, ਇਹ ਕੰਮ ਵਾਲੀਆਂ ਏਦਾਂ ਹੀ ਕਰਦੀਆਂ ਵਾ।
ਆ ਜਾਓ ਇੱਧਰ ਏਸੀ ਵਾਲੇ ਕਮਰੇ 'ਚ ਹੀ। ਹੋਰ ਭਾਬੀ ਜੀ, ਸਭ ਠੀਕ ਠਾਕ ਆ ਘਰ?
ਹਾਂ ਵਧੀਆ ਦੀਦੀ, ਤੁਸੀਂ ਆਪਣਾ ਸੁਣਾਓ।
ਹਾਂ ਸਾਡਾ ਵੀ ਠੀਕ ਆ। ਤੁਸੀਂ ਸੁਣਾਓ ਵੀਰ ਜੀ ਕਿੱਦਾਂ?
ਠੀਕ ਆ ਭੈਣ, ਵਧੀਆ।
ਠੀਕ ਆ, ਚਲੋ ਤੁਸੀਂ ਬਹੋ ਤੇ ਮੈਂ ਪਾਣੀ ਲੈ ਕੇ ਆਉਣੀ ਆ।
ਠੀਕ।
ਗੁਰਮੀਤ, ਜਿੱਦਾਂ ਤੁਸੀਂ ਕਹਿੰਦੇ ਸੀ ਕਿ ਭੈਣ ਲੜ ਕੇ ਆਈ ਆ, ਬੜੇ ਗੁੱਸੇ 'ਚ ਆਈ ਆ, ਤੇ ਮੈਨੂੰ ਤੇ ਇਦਾਂ ਲੱਗਦਾ ਸੀ ਕਿ ਭਾਵੇਂ ਘਰ ਹੀ ਨਾ ਵੜਨ ਦਿੰਦੀ ਸਾਨੂੰ, ਪਰ ਉਹਨੇ ਤੇ ਵਿਚਾਰੀ ਨੇ ਮਾਸਾ ਤਰੇਲੀ ਵੀ ਨਹੀਂ ਲਈ ਕਿਤੇ ਮੂੰਹ ਤੇ ਮਾਸਾ ਵੀ ਮੈਂ ਰੁੱਸ ਕੇ ਆਈ ਆ ਨਾ ਨਾ ਕਿੱਦਾਂ ਹੱਸ ਕੇ ਮਿਲੀ ਆ ਸਾਨੂੰ।
ਭੈਣਾਂ ਦੇ ਸੁਭਾਅ ਹੀ ਏਦਾਂ ਦੇ ਹੁੰਦੇ ਆ, ਜਿੰਨਾ ਮਰਜ਼ੀ ਗੁੱਸੇ ਹੋਵੇ ਨਾ, ਜਦੋਂ ਭਰਾ ਭਰਜਾਈ ਘਰ ਆ ਜਾਂਦੇ ਆ ਨਾ ਤੇ ਉਹ ਇੰਨੇ ਚ ਖੁਸ਼ ਹੋ ਜਾਂਦੀਆਂ ਵਾ ਕਿ ਮੇਰੇ ਕੋਲ ਆਏ ਆ।
ਚਲੋ।
ਭੈਣ, ਰੁੱਸ ਕੇ ਤੇ ਤੂੰ ਮੰਮੀ ਹੁਣਾਂ ਨਾਲ ਆਈ ਆ ਤੇ ਸਾਡਾ ਵੀ ਨਹੀਂ ਫੋਨ ਚੁੱਕਣ ਦੀ, ਕੀ ਗੱਲ ਹੋ ਗਈ ਏਦਾਂ ਦੀ?
ਵੀਰ, ਮੇਰੀ ਗੱਲ ਸੁਣ, ਮੈਨੂੰ ਨਹੀਂ ਕੋਈ ਗਿੱਸ- ਗੁੱਸਾ ਗਿਲਾ ਹੈਗਾ ਵੀ ਮੈਂ ਉਹ ਘਰ 'ਚ ਗਈ, ਮੇਰੀ ਕੋਈ ਇੱਜ਼ਤ ਨਹੀਂ ਹੈਗੀ ਵੀ ਮੈਂ ਬੇਇੱਜ਼ਤੀ ਕਰਾਉਣ ਥੋੜਾ ਗਈ ਸੀ। ਦੱਸ ਮੈਂ ਕਿਹੜੀ ਉੱਥੇ ਜ਼ਮੀਨ ਮੰਗ ਲਈ ਸੀ ਉਹਨਾਂ ਕੋਲੋਂ?
ਉਹ ਭੈਣ, ਇਹੋ ਜੀ ਕੋਈ ਗੱਲ ਨਹੀਂ ਜ਼ਮੀਨ ਵਾਲੀ। ਤੂੰ ਮੇਰੇ ਨਾਲ ਇੱਕ ਵਾਰੀ ਗੱਲ ਤੇ ਕਰਦੀ, ਤੂੰ ਝੱਟ ਹੀ ਰੁੱਸ ਕੇ ਆ ਗਈ ਆ। ਆਪਾਂ ਤੂੰ ਉੱਥੇ ਰਹਿੰਦੀ ਰਾਤ, ਆਪਾਂ ਆਪਣੇ ਮੰਮੀ ਹੁਣਾਂ ਨੂੰ ਸਮਝਾ ਲੈਂਦੇ, ਕੋਈ ਗੱਲ ਕਰ ਲੈਂਦੇ। ਤੂੰ ਮੂੰਹ ਫੁਲਾ ਕੇ ਘਰ ਨੂੰ ਆ ਗਈ ਆ, ਨਾ ਸਾਡਾ ਮਨ ਲੱਗਣ ਡਿਆ ਉੱਥੇ, ਉਦਾਂ ਉਹ ਨਹੀਂ ਮੰਨਣ ਨੂੰ ਕਿਸੇ ਗੱਲੇ ਰਾਜੀ ਹੋਣ ਡੇ।
ਤੁਹਾਡਾ ਧਿਆਨ ਤੁਹਾਡੇ ਵਿੱਚ ਕਿ ਪਤਾ ਨਹੀਂ ਦੀਦੀ ਗੁੱਸੇ ਹੋ ਕੇ ਗਈ ਆ, ਬੋਲੇ ਸਾਡੇ ਨਾਲ ਕਿ ਨਾ ਬੋਲੇ। ਫਿਰ ਅਸੀਂ ਜੋ ਕੁਦ ਕਰਕੇ ਅਸੀਂ ਆ ਹੀ ਗਏ ਕਿ ਨਹੀਂ, ਅਸੀਂ ਹੋ ਕੇ ਆਈਏ ਪਹਿਲਾਂ।
ਤੁਹਾਨੂੰ ਤੇ ਪਤਾ ਵਾ ਵੀ ਅੱਗੇ ਤੇ ਮੈਂ ਇਕੱਲੀ ਘਰ ਹੀ ਰਹਿੰਦੀ ਘਰ 'ਚ ਤੇ ਮੈਨੂੰ ਝੱਟ ਗੁੱਸਾ ਆ ਜਾਂਦਾ ਵਾ, ਕਿਉਂਕਿ ਪਹਿਲਾਂ ਹੀ ਮੈਂ ਜ਼ਿੰਦਗੀ ਤੋਂ ਬੜੀ ਖਿਝੀ ਆ ਤੇ ਜਦੋਂ ਮੈਨੂੰ ਕੋਈ ਇਹੋ ਜਿਹੀ ਕੋਈ ਗੱਲ ਕਹਿ ਦਿੰਦਾ ਨਾ ਤਾਂ ਸੱਚੀ ਭਾਬੀ ਮੈਨੂੰ ਬੜਾ ਗੁੱਸਾ ਚੜ ਜਾਂਦਾ ਵਾ।
ਇਹ ਤੇ ਗੱਲ ਸਹੀ ਆ ਤੁਹਾਡੀ, ਮੰਨਣ ਚ ਆਉਂਦੀ ਆ ਕਿ ਚੱਲ ਤੁਹਾਨੂੰ ਵੀ ਰੀਝ ਹੈਗੀ ਕਿ ਚੱਲ ਭਰਜਾਈ ਨੇ ਹਾਂ ਕੀਤੀ ਤੇ ਤੁਸੀਂ ਵੀ ਖੁਸ਼ੀ ਦੇ ਵਿੱਚ ਵੀ ਹੋ ਗਿਆ ਕਿ ਹਾਂ ਸਾਨੂੰ ਭਰਜਾਈ ਨੇ ਹਾਂ। ਹੁਣ ਉਹ ਦੋਵੇਂ ਜਾਣੀਆਂ ਹੁਣ ਕਹਿੰਦੀਆਂ ਕਿ ਆਪਾਂ ਦੇਣਾ ਨਹੀਂ ਹੈਗਾ।
ਐਵੇਂ ਹੀ ਚੇਤੇ ਅੜੀਆਂ ਵਾ, ਕੋਈ ਗੱਲ ਵੀ ਨਹੀਂ ਆ। ਸਾਡੇ ਕੋਲ ਉਹਨਾਂ ਨੂੰ ਹੀ ਆਖਿਆ ਵੀ ਤੇਰੇ ਕੋਲ ਪੋਤਾ ਹੈਗਾ ਵਾ, ਕਰਨ ਵੀ ਤੇ ਤੇਰਾ ਪੋਤਾ ਹੀ ਆ, ਨਾਲੇ ਗੁੜੀਆ ਹੈਗੀ ਸਾਡੇ ਕੋਲ, ਦੋ ਜੀ ਹੈਗੇ ਆ, ਕੋਈ ਨਹੀਂ ਇੱਕ ਭੈਣ ਲੈ ਜੂਗੀ ਬੱਚਾ ਤੇ ਕਿਹੜੀ ਗੱਲ ਆ, ਉਹ ਕੋਈ ਓਪਰੀ ਆ ਜਿਹਨੂੰ ਆਪਾਂ ਦੇਣ ਲੱਗੇ ਆ? ਪਤਾ ਨਹੀਂ ਕੀ ਉਹਨਾਂ ਦਾ ਦਿਮਾਗ 'ਚ ਭਰਿਆ।
ਪਰ ਮੈਂ ਤੇ ਇਹੋ ਕਹਿੰਨੀ ਵੀ ਚੱਲ ਜੇ ਤੁਸੀਂ ਦੋਵੇਂ ਮੰਨਦੇ ਆ ਤੇ ਫਿਰ ਉਹ ਕਿਵੇਂ ਚੜਈਆਂ ਏਦਾਂ?
ਹਾਂਜੀ, ਉਹੀ ਤੇ ਮੰਮੀ ਨੂੰ ਆਪਾਂ ਕਿਹਾ ਵਾ ਕਿ ਜਦੋਂ ਆਪਾਂ ਕਹਿਣ ਦੇ ਅਸੀਂ ਤੁਹਾਡੀ ਧੀ ਨੂੰ ਮੁੰਡਾ ਦੇਣਾ ਵਾ, ਅਸੀਂ ਆਪਣਾ, ਅਸੀਂ ਕਿਹੜਾ ਬਗਾਨੇ ਥਾਂ ਤੇ ਦੇਣਾ, ਤੇ ਜਦੋਂ ਜੀ ਕਰਿਆ ਕਰੂਗਾ ਉਦੋਂ ਆਪਾਂ ਮਿਲ ਆਇਆ ਕਰਨਾ ਵਾ ਤੇ ਦੀਦੀ ਨੇ ਵੀ ਆਣ ਕੇ ਮਿਲਾ ਜਾਇਆ ਕਰਨਾ ਵਾ।
ਭੈਣ, ਪਤਾ ਗੱਲ ਕੀ ਆ, ਫੇਰ ਵੀ ਮੈਨੂੰ ਹੁੰਦਾ ਵਾ ਕਿ ਮਾਂ ਖੁਸ਼ ਹੋਵੇ ਨਾ ਤੇ ਵੀਰ ਵੀ ਖੁਸ਼ ਹੋਵੇ, ਵੱਡਾ ਵਾ ਹਨਾ, ਵੇਖ ਲਾ ਸਾਨੂੰ ਜਿੱਦਾਂ ਮਰਜ਼ੀ ਉਹਨੇ ਕਰਕੇ ਪਾਲਿਆ, ਵੀ ਉਹਨਾਂ ਤੋਂ ਮੈਂ ਬਾਹਰ ਨਹੀਂ ਜਾ ਸਕਦਾ। ਇਹ ਵੀ ਨਹੀਂ ਕਿਸੇ ਗੱਲੋਂ ਮੰਨਦੀ ਆਂਦੀ ਨਹੀਂ ਮੈਂ ਹਾਂ ਕੀਤੀ ਆ ਤੇ ਬਸ ਕੀਤੀ ਆ, ਮੈਂ ਤੇ ਤੁਹਾਡੇ ਤੋਂ ਤੁਸੀਂ ਮੰਨੋ ਚਾਹੇ ਨਾ ਮੰਨੋ, ਮੈਂ ਆਪਣਾ ਮੁੰਡਾ ਤੇ ਦੇਣਾ ਹੀ ਦੇਣਾ।
ਪਰ ਵੀਰ, ਮੇਰੀ ਗੱਲ ਸੁਣ, ਇੱਥੇ ਕਿਹੜੀ ਬੇਗਾਨੀ ਜਗ੍ਹਾ ਵਾ, ਮੇਰੇ ਕੋਲ ਹੀ ਪਲਣਾ ਵਾ। ਸਮਝ ਲਓ ਵੀ ਆਪਣੇ ਘਰ ਉੱਥੇ ਪਲ ਡਿਆ ਤੇ ਇੱਥੇ ਪਲ ਡਿਆ, ਹੁਣ ਵੀ ਤਾਂ ਨਾਨਕੇ ਰਹਿਣ ਹੀ ਡਿਆ ਵਾ ਤੇ ਜੇ ਮੇਰੇ ਕੋਲ ਪਲ ਜੂਗਾ ਤੇ ਮੈਨੂੰ ਵੀ ਆਸ ਹੋ ਜੂਗੀ ਵੀ ਕੱਲ ਨੂੰ ਮੇਰਾ ਵੀ ਕੋਈ ਹੈਗਾ ਵਾ।
ਉਹ ਭੈਣੇ, ਮੈਂ ਤਾਂ ਸਮਝਦਾ ਤੇਰੀ ਸਾਰੀ ਗੱਲ, ਇਹੋ ਗੱਲ ਤੇ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਤੂੰ ਨਾ ਰੁੱਸ ਕੇ ਆਉਂਦੀ, ਜਿੱਦ ਕਰਕੇ ਨਾ ਆਉਂਦੀ ਤੇ ਆਪੇ ਸ਼ਾਇਦ ਮੰਮੀ ਵੀ ਮੰਨ ਜਾਂਦੀ।
ਤੇ ਉੱਥੇ ਬਹਿ ਕੇ ਆਪਾਂ ਸਾਰੇ ਗੱਲ ਕਰਦੇ।
ਮੈਂ ਦੱਸਾਂ, ਉਹਨਾਂ ਦੋਵਾਂ ਨੇ ਨਹੀਂ ਮੰਨਣਾ, ਭਾਵੇਂ ਮੈਂ ਉੱਥੇ ਰਹਿ ਵੀ ਲੈਂਦੀ ਤਾਂ ਵੀ ਉਹ ਉੱਥੇ ਦੇ ਉੱਥੇ ਹੀ ਰਹਿਣੀਆਂ ਸੀ।
ਦੀਦੀ, ਤੁਸੀਂ ਕਿਹੜਾ ਸਾਡੇ ਕੋਲ ਜ਼ਮੀਨ ਜਾਇਦਾਦ ਮੰਗ ਲਈ ਸੀ? ਬਸ ਉਹਨਾਂ ਕੋਲ ਤਾਂ ਸਾਡੀਆਂ ਖੁਸ਼ੀਆਂ ਜਰੀਆਂ ਹੀ ਨਹੀਂ ਜਾਂਦੀਆਂ ਹੈਗੀਆਂ, ਖਾਸ ਕਰਕੇ ਪੰਮੋ ਕੋਲੋਂ। ਉਹ ਤੇ ਪਤਾ ਨਹੀਂ ਸੜ ਹੀ ਜਾਂਦੀ ਆ ਵੇਖ ਕੇ ਕਿ ਕੋਈ ਖੁਸ਼ ਕਿਉਂ ਹੋ ਗਿਆ ਵਾ।
ਚੱਲ ਛੱਡ ਭੈਣ ਗੱਲ, ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਤੂੰ ਬੱਚਾ ਲੈਣ 'ਚ ਖੁਸ਼ ਵਾਂ?
ਵੀਰੇ, ਤੂੰ ਮੈਨੂੰ ਦੱਸ ਵੀ ਤੂੰ ਮੈਨੂੰ ਮੁੰਡਾ ਦੇ ਦੂੰਗਾ?
ਉਹ ਮੇਰੀ ਗੱਲ ਸੁਣ, ਮੇਰੀ ਨਹੀਂ ਕੋਈ ਗੱਲ ਸਦੈਣੇ, ਜੇ ਤੂੰ ਖੁਸ਼ ਵਾ ਨਾ ਤੇ ਤੇਰੀ ਭਰਜਾਈ ਜਿੱਦਾਂ ਵੀ ਕਵੇ ਨਾ, ਮੈਂ ਉਦਾਂ ਹੀ ਖੁਸ਼ ਵਾਂ, ਤੇ ਮੈਂ ਤੋਂ ਕਿਤੇ ਬਾਹਰਾਂ ਚੱਲਣਾ ਵਾ, ਜੋ ਇਹਨੇ ਕਹਿਤਾ ਉਹੀ ਹੋਣਾ ਵਾ।
ਮੇਰੀ ਗੱਲ ਸੁਣੋ ਭਾਬੀ ਜੀ, ਤੁਸੀਂ ਦੋਵੇਂ ਜੀ ਸੋਚ ਸਮਝ ਕੇ ਸਲਾਹ ਕਰ ਲਓ। ਕੱਲ ਨੂੰ ਕਿਤੇ ਇਹ ਨਾ ਸੋਚਿਓ ਵੀ ਸਾਡੀ ਭੈਣ ਦੁਖੀ ਹੈ ਤੇ ਅਸੀਂ ਉਹਦੇ ਤੇ ਤਰਸ ਕਰਨ ਡਿਆ। ਮੇਰੇ ਤੇ ਤਰਸ ਨਾ ਕਰਿਓ, ਕਿਉਂਕਿ ਮੈਂ ਮੁੰਡਾ ਲੈਣਾ ਵਾ ਨਾ, ਆ ਜ਼ਮੀਨ ਜਾਇਦਾਦ ਦਾ ਮਾਲਕ ਬਣਾਉਣਾ ਵਾ। ਕੱਲ ਨੂੰ ਇਹ ਨਾ ਹੰਡੋਰੇ ਲਾਇਓ ਵੀ ਕਿ ਅਸੀਂ ਮੁੰਡਾ ਦਿੱਤਾ ਵਾ।
ਨਹੀਂ ਨਹੀਂ ਭੈਣ, ਇਹ ਕਿਹੜੀ ਗੱਲ ਕੀਤੀ ਆ? ਅਸੀਂ ਆਪਣੀ ਖੁਸ਼ੀ ਦੇ ਨਾਲ ਮੁੰਡਾ ਆਪਣਾ ਦੇਣ ਡਏ ਆ। ਸਾਡੀ ਦੋਵਾਂ ਦੀ ਰਜਾਮੰਦੀ ਆ, ਵੀਰ ਤੇਰੇ ਵੀ ਪੂਰਾ ਮੰਨਦੇ ਆ ਤੇ ਮੈਂ ਵੀ ਤੇ ਤੈਨੂੰ ਉਦੋਂ ਦੀ ਹਾਂ ਕੀਤੀ ਆ ਕਿ ਆਪਾਂ ਦੇਣਾ ਮੁੰਡਾ।
ਵੇਖ ਭੈਣ, ਮੇਰਾ ਵੀ ਧੰਨ ਜਿਗਰਾ ਹੀ ਆ, ਨਹੀਂ ਤੇ ਦੋ ਬੱਚੇ ਕੋਈ ਜ਼ਿਆਦੇ ਨਹੀਂ ਹੁੰਦੇ। ਆਪਾਂ ਫੇਰ ਵੀ ਨਾ ਤੇਰੀ ਖੁਸ਼ੀ ਵਾਸਤੇ ਤੈਨੂੰ ਆਪਣਾ ਬੱਚਾ ਦੇਣ ਲੱਗੇ ਆ। ਜੇ ਇਹਨਾਂ ਨੂੰ ਤੇਰੀਆਂ ਖੁਸ਼ੀਆਂ ਨਹੀਂ ਨਾ ਚੰਗੀਆਂ ਲੱਗਦੀਆਂ, ਪਰ ਮੈਂ ਤੈਨੂੰ ਤੰਗ ਨਹੀਂ ਉਹ ਵੇਖ ਸਕਦਾ। ਮੈਂ ਮੇਰੇ ਸਾਹਮਣੇ ਤੂੰ ਇਦਾਂ ਰੋਂਦੀ ਫਿਰੇ, ਤੰਗ ਹੁੰਦੀ, ਤੇ ਫਿਰ ਤੇਰੇ ਭਰਾ ਹੋਣ ਦਾ ਕੀ ਫਾਇਦਾ ਵਾ? ਇਸੇ ਕਰਕੇ ਨਾ ਆਪਾਂ ਫੈਸਲਾ ਕੀਤਾ ਵੀ ਆਪਾਂ ਤੈਨੂੰ ਬੱਚਾ ਜ਼ਰੂਰ ਦੇਣਾ, ਭਾਵੇਂ ਕੁਛ ਵੀ ਹੋ ਜੇ।
ਕੋਈ ਹੋਵੇ ਤੁਹਾਡੇ ਨਾਲ ਨਾ ਹੋਵੇ, ਆਪਾਂ ਦੋਵੇਂ ਤੇਰੇ ਨਾਲ ਵਾਂ, ਕੋਈ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਹੈਗੀ।
ਤੇ ਨਾਲੇ ਗੱਲ ਸੁਣੋ ਮੇਰੀ ਇੱਕ ਹੋਰ, ਇਦਾਂ ਕਰੀਏ ਆਪਾਂ ਕਾਗਜ਼ੀ ਕਾਰਵਾਈ ਕਰੀਏ ਤੇ ਆਰਾਮ ਨਾਲ ਤੂੰ ਆਪਣਾ ਬੱਚਾ ਸੰਭਾਲ ਤੇ ਆਪਣੀ ਟੈਨਸ਼ਨ ਲੈਣੀ ਛੱਡ ਦੇ ਤੇ ਮਜ਼ੇ ਨਾਲ ਉਹਦੇ ਨਾਲ ਨਾ ਖੁਸ਼ੀ-ਖੁਸ਼ ਜੀਣਾ ਸਿੱਖ। ਏਦਾਂ ਕਿੱਦਾਂ ਸਦੈਣੇ ਕੀ ਬਣਾਇਆ ਵਾ ਤੂੰ, ਆਪਣਾ ਹਾਲ ਵੇਖ।
ਵੀਰਾ, ਹਾਂ ਤੇ ਗੱਲ ਮੈਂ ਹੀ ਸਮਝਦੀ ਆ ਨਾ। ਵੇਖ, ਕੱਲੇ ਘਰ ਦੇ ਵਿੱਚ ਕੰਧਾਂ ਨਾਲ ਟੱਕਰਾਂ ਵੱਜਦੀਆਂ ਮੇਰੀਆਂ ਤੇ। ਕਹਿੰਦੇ ਨਾ ਪੈਲੀ ਦੇ ਵਿੱਚ ਕੱਲਾ ਰੁੱਖ ਵੀ ਹੋਵੇ ਤੇ ਉਹਦੇ ਵੀ ਕੋਈ ਛਾਵੇਂ ਨਹੀਂ ਪੈਂਦਾ। ਮੇਰਾ ਤੇ ਹਾਲ ਉਹ ਵਾ, ਨਾ ਮੇਰਾ ਘਰ ਵਾਲਾ ਸਿਰ ਤੇ ਤੇ ਨਾ ਮੇਰਾ ਧੀ ਪੁੱਤ ਆ ਕੋਈ।
ਭੈਣ, ਮੈਂ ਤਾਂ ਹੀ ਤੈਨੂੰ ਕਹਿਣਾ ਨਾ, ਤੂੰ ਹੁਣ ਅੱਜ ਤੋਂ ਬਾਅਦ ਨਾ ਤੰਗੀ ਦੇ ਜਿਹੜੇ ਦਿਨ ਨਿਕਲ ਗਏ ਤੇਰੇ ਨਿਕਲ ਗਏ, ਹੁਣ ਤੂੰ ਹੱਸ ਖੇਡ ਕੇ ਜੀ ਤੇ ਬੱਚੇ ਦੇ ਨਾਲ ਖੁਸ਼-ਖੁਸ਼ ਜੀ।
ਫੇਰ ਵੀ ਮੈਂ ਕਹਿੰਨੀ ਆ, ਇੱਕ ਵਾਰੀ ਦੋਵੇਂ ਜਣੇ ਆਪਣੇ ਮਨ ਨਾਲ ਸਲਾਹ ਕਰ ਲਓ, ਕੱਲ ਨੂੰ ਕੋਈ ਅੜਚਨ ਨਾ ਪਵੇ ਤੇ ਸਾਡੇ ਭੈਣ ਭਰਾ ਦਾ ਰਿਸ਼ਤਾ ਨਾ ਖਰਾਬ ਹੋਵੇ।
ਭੈਣ ਉਹ ਭੈਣੇ ਨਹੀਂ, ਕੋਈ ਤੇਰੇ ਨਾਲ ਤੁਰੇ ਚਾਹੇ ਨਾ ਤੁਰੇ, ਮੈਂ ਤੇ ਗੁਰਮੀਤ ਚੌਵੀ ਘੰਟੇ ਤੇਰੇ ਨਾਲ ਆ। ਸਾਨੂੰ ਰਾਤ ਨੂੰ ਫੋਨ ਕਰ ਲਾ ਭਾਵੇਂ ਦਿਨੇ ਕਰ ਲਾ, ਜੇ ਤੇਰੇ ਕੋਲ ਉਸੇ ਵੇਲੇ ਨਾ ਆਈਏ ਨਾ ਤਾਂ ਤੂੰ ਫੇਰ ਆਖੀ ਸਾਨੂੰ। ਤੇ ਚੱਲ ਭੈਣ, ਇਦਾਂ ਕਰ, ਫਟਾਫਟ ਤਿਆਰ ਹੋ ਤੇ ਚੱਲੀਏ, ਮੁੜ ਕੇ ਫਿਰ ਕਚਹਿਰੀ ਬੰਦ ਹੋ ਜਾਣੀ ਆ।
ਕੋਈ ਨਹੀਂ, ਮੈਂ ਚਾਹ ਬਣਾਉਣਾ ਥੋੜੀ ਥੋੜੀ, ਤੁਸੀਂ ਚਾਹ ਪੀ ਲਓ ਤੇ ਮੈਂ ਤਿਆਰ ਹੋ ਜਾਨੀ ਆ। ਵੈਸੇ ਤਾਂ ਆਹ ਸੂਟ ਮੈਂ ਹੁਣੇ ਪਾਇਆ ਸੀ ਨਹਾ ਕੇ, ਇਹੋ ਏਦਾਂ ਚੱਲ ਜਾਂਦੇ ਆ ਤੇ ਤੁਸੀਂ ਚਾਹ ਪੀ ਲਓ ਥੋੜੀ ਥੋੜੀ।
ਉਹ ਉਹ ਮੇਰੀ ਗੱਲ ਸੁਣ, ਚਾਹ ਚੂ ਪੀਵਾਂਗੇ ਆਪਾਂ, ਕੋਈ ਖੁਸ਼ੀ ਦਾ ਕੰਮ ਕਰ ਲਈਏ। ਚਾਹ ਫੋਕੀ ਨਹੀਂ ਪੀਣੀ ਆਪਾਂ, ਬਰਫੀ ਦੇ ਨਾਲ ਲੱਡੂਆਂ ਦੇ ਨਾਲ ਚਾਹ ਪੀਵਾਂਗੇ। ਇਦਾਂ ਕਰ, ਤੂੰ ਕੱਪੜੇ ਪਾ ਤੇ ਆਪਾਂ ਫਟਾਫਟ ਚੱਲੀਏ।
ਉੱਥੋਂ ਫਿਰ ਲੇਟ ਹੋ ਜਾਈਦਾ, ਕੋਈ ਕਾਗਜ਼ ਪੱਤਰ ਕਰਦੇ ਆ ਕਿਤੇ ਉੱਧਰ ਜਾ, ਤੁਹਾਨੂੰ ਪਤਾ ਸਰਕਾਰੀ ਕੰਮ ਕਿੰਨੇ
ਚਲੋ ਕੋਈ ਨਹੀਂ,
ਉਹ ਉੱਠੋਗਾ,
ਹੁੰਦੇ ਆ।
ਚਲੋ ਕੋਈ ਨਹੀਂ, ਤੁਸੀਂ ਦੋ ਮਿੰਟ ਬਹੁਤ ਸਹੀ, ਮੈਂ ਉਹ ਦਰਵਾਜ਼ੇ ਦਰੂਜੇ ਬੰਦ ਕਰ ਲਾਂ ਤੇ ਫਿਰ ਜਾਂਦੇ ਆ।
ਚੱਲ ਕਰ ਲਾ।
ਲੈ ਖਾਂ, ਭੈਣ ਤੇ ਮੰਨ ਗਈ ਹੁਣ, ਇਹ ਤੇ ਜਾਣ ਨੂੰ ਤਿਆਰ ਹੋ ਗਈ। ਹੁਣ ਬੂਹੇ ਬੰਦ ਕਰਦੀ ਆ ਤੇ ਫਟਾਫਟ ਚੱਲੀਏ, ਕੰਮ ਨਿਬੇੜੀਏ।
ਤੇ ਉਹਨੇ ਮੰਨਣਾ ਨਹੀਂ। ਗੁਰਮੀਤ ਨੇ ਜਿਹੜੀ ਚਾਲ ਖੇਡੀ, ਗੁਰਮੀਤ ਦੇ ਵੱਡਿਆਂ ਵੱਡਿਆਂ ਨੂੰ ਫੇਲ ਕਰਦੇ। ਪੰਮੋ ਕਿਹੜੀ ਚੀਜ਼ ਵਾ?
ਇਹਨਾਂ ਨਹੀਂ ਮੈਨੂੰ ਪਤਾ, ਤੜਫਣਗੇ ਬੜਾ।
ਤੜਫ ਲੈਂਦੇ, ਤੜਫਦੀ ਆ ਤੇ ਉਹਦੀ ਤੇ ਆਦਤ ਵਾ ਤੜਫਣ ਦੀ। ਕੁੜੀ ਬੈਠੀ ਹੈ।
ਉਹ ਕੀ ਹੋ ਗਿਆ, ਮੁੜ ਕੇ ਆ ਗਈਆਂ, ਬੂਹਾ ਨਹੀਂ ਖੋਲਦੀ?
ਮੁੜ ਕੇ ਕੀ ਆ ਗਈ? ਬੁੱਢੜੀ ਤੁਹਾਡੀ ਰਾਹ 'ਚ ਬੈਠੀ ਆ ਵਿਹੜੇ 'ਚ ਮੰਜਾ ਡਾਹ ਕੇ, ਇਹਨੂੰ ਤੇ ਕੋਈ ਕੰਮ ਹੀ ਹੈ ਨਹੀਂ ਕੋਈ।
ਉਹ ਮੇਰੀ ਗੱਲ ਸੁਣ, ਹੁਣ ਤੂੰ ਡਰੀ ਕਿਉਂ ਜਾਣ ਡਈ ਆ? ਮਾਤਾ ਨਾਲ ਕਰ ਲੂੰਗਾ ਮੈਂ ਆਪੇ ਗੱਲ, ਬੂਹਾ ਖੋਲ।
ਡਰਨ ਡੁਰਨ ਨਹੀਂ ਮੈਂ ਡਈ ਹੈਗੀ, ਤੇ ਇੰਨਾ ਕਿ ਮੈਂ ਸਾਂਭ ਵੀ ਮੈਂ ਉਹਨੂੰ ਲੈਣਾ ਵਾ ਆਪੇ ਹੀ। ਤੇ ਤੁਸੀਂ ਚੁੱਪ ਕਰਕੇ ਨਾ ਅੰਦਰ ਚਲ ਜਾਓ, ਤੁਸੀਂ ਨਹੀਂ ਕੋਈ ਗੱਲ ਕਰਨੀ ਹੈਗੀ। ਮੈਂ ਹੈਗੀ ਆ ਨਾ ਗੱਲ ਕਰਨ ਨੂੰ, ਮੈਂ ਆਪੇ ਉਹਦੇ ਨਾਲ ਗੱਲ ਕਰਨੀ। ਤੁਸੀਂ ਕੋਈ ਜਵਾਬ ਨਹੀਂ ਦੇਣਾ, ਸਿੱਧੇ ਅੰਦਰ ਜਾਇਓ।
ਬੂਹਾ ਖੋਲ ਫਿਰ।
ਨਾ ਇੱਧਰ ਆ, ਮੇਰੀ ਗੱਲ ਸੁਣ ਜਰੀ ਕੁ।
ਦੱਸੋ।
ਨਹੀਂ ਤੁਸੀਂ ਬਿਨਾਂ ਦੱਸੇ ਜਿੱਧਰ ਨੂੰ ਮਰਜ਼ੀ ਮੂੰਹ ਚੁੱਕ ਕੇ ਤੁਰ ਪੈਂਦੇ ਜੇ, ਕਮ ਸੇ ਕਮ ਕਿ ਦੱਸ ਪੁੱਛ ਤੇ ਲਿਆ ਕਰੋ ਕਿਸੇ ਨੂੰ।
ਤੇ ਆਪਾਂ ਕਿਹੜਾ ਕਿਤੇ ਹੋਰ ਗਏ ਹਾਂ, ਦੀਦੀ ਕੋ ਹੋ ਕੇ ਆਏ ਆ।
ਦੀਦੀ ਕੋ ਹੋ ਗਿਆ ਤੇ ਮੈਂ ਕਿਹੜਾ ਦੀਦੀ ਕੋ ਜਾਣ ਤੋਂ ਤੁਹਾਨੂੰ ਡੱਕਦੀ ਆ, ਪਰ ਇਹਨਾਂ ਦਾ ਬੰਦਾ ਦੱਸ ਕੇ ਜਾਵੇ। ਗੁਰਨਾਮ ਨੇ ਪ- ਵੰਡ ਜਾਣਾ ਸੀਗਾ ਬਣਾਉਣ ਤੇ ਮੋਟਰਸਾਈਕਲ ਲੱਭਦਾ ਫਿਰਨ ਡਿਆ ਤੇ ਤੁਸੀਂ ਬਿਨਾਂ ਦੱਸੇ ਹੀ ਤੁਰ ਗਏ।
ਹੂੰ ਤੇ ਆਪਾਂ ਕਿਹੜਾ ਮੋਟਰਸਾਈਕਲ 'ਚ ਹਿੱਸਾ ਨਹੀਂ ਪਾਇਆ ਹੈਗਾ? ਹਰ ਇੱਕ ਚੀਜ਼ 'ਚ ਉਹਨਾਂ ਨੂੰ ਭਾਜੀ ਨੂੰ ਚਾਹੀਦੀ ਆ, ਸਾਨੂੰ ਕਿਤੇ ਲੋੜ ਨਹੀਂ ਪੈਂਦੀ ਆਉਣ ਜਾਣ ਦੀ।
ਨਹੀਂ ਲੋੜ ਤੇ ਪੈਂਦੀ ਆ, ਪਰ ਦੱਸ ਕੇ ਗਏ ਹੁੰਦੇ, ਚਾਹੇ ਉਹ ਆਪਣਾ ਕੰਮ ਪਹਿਲੋਂ ਘਰ ਆਉਂਦਾ ਤੇ ਤੁਸੀਂ ਬਾਅਦ ਚ ਚੱਲ ਜਾਂਦੇ।
ਤੇ ਇਹ ਇੰਨੇ ਦਿਨਾਂ ਦਾ ਵੰਡਦਾ ਤੇ ਮੈਂ ਰੋਲਦਾ ਕਿੰਨੇ ਦਿਨਾਂ ਦਾ ਵੇਖਣ ਡਿਆ, ਉਦੋਂ ਨਹੀਂ ਚੇਤਾ ਆਇਆ, ਅੱਜ ਅਸੀਂ ਚੱਲ ਗਏ।
ਨਹੀਂ ਚੱਲ ਬਾਕੀ ਗੱਲਾਂ ਛੱਡ, ਮੈਨੂੰ ਇਹ ਦੱਸ ਵੀ ਕੁੜੀ ਠੀਕ ਠਾਕ ਸੀ? ਉਹ ਤਾਂ ਗੁੱਸੇ 'ਚ ਬੜੀ ਗਈ ਸੀ, ਰੌਲਾ ਤਾਂ ਨਹੀਂ ਉੱਥੇ ਪਾਉਂਦੀ?
ਮੰਮੀ ਉਹ ਗੁੱਸੇ 'ਚ ਵੀ ਬੜੀ ਸੀ ਤੇ ਰੌਲਾ ਵੀ ਬੜਾ ਪਾਉਂਦੀ ਸੀ, ਤੇ ਪਰ ਆਪਾਂ ਉਹਦਾ ਗੁੱਸਾ ਲਾਹ ਆਏ ਅਸੀਂ।
ਹਾਂ, ਇਹੋ ਜਿਹਾ ਕੀ ਕਰ ਆਏ ਕਿ ਜਿਹੜਾ ਨਾਲ ਉਹਦਾ ਗੁੱਸਾ ਲੱਥ ਗਿਆ?
ਅਸੀਂ ਮੁੰਡਾ ਆਪਣਾ ਉਹਦੇ ਨਾਂ ਕਰ ਆਏ ਆ।
ਹਾਂ ਕੁੜ ਤੁਸੀਂ ਬਿਨ ਪੁੱਛਿਆ ਨਾ ਕਿਸੇ ਨੂੰ ਦੱਸਿਆ ਨਾ, ਤੁਸੀਂ ਸਾਰੇ ਕੰਮ ਆਪੇ ਕਰ ਆਏ ਜੇ।
ਹੈਂ
ਤੈਂ ਉਹ ਤੁਹਾਡੇ ਸਾਈਨ ਕਰਾਉਣੇ ਸੀ ਮੁੰਡਾ ਨਾਂ ਕਰਨ ਲੱਗਿਆ ਉਹਦੇ? ਸਾਡਾ ਮੁੰਡਾ ਤੇ ਅਸੀਂ ਆਪੇ ਦੇ ਆਏ ਉਹਨਾਂ ਨੂੰ, ਅਸੀਂ ਨਾਂ ਕਰ ਆਏ ਆ। ਤੁਸੀਂ ਤੇ ਪਾਉਂਦੀਆਂ ਰਹਿਣਾ ਰੌਲਾ, ਤੁਹਾਨੂੰ ਸਲਾਹ ਵੀ ਤੁਹਾਡੀ ਮੰਗੀ ਤਾਂ ਵੀ ਨੀ ਤੁਸੀਂ ਹਾਂ ਕੀਤੀ। ਫਿਰ ਅਸੀਂ ਤੇ ਚੁੱਪ ਕਰਕੇ ਫਿਰ ਜਾ ਕੇ ਅਸੀਂ ਕੁੜੀ ਥੋੜਾ ਰਸਾ ਲੈਣੀ ਸੀ ਹੁਣ।
ਹਾਏ
ਚਲੋ ਠੀਕ ਵਾ, ਕੁੜੀ ਤੇ ਤੁਸੀਂ ਹੁਣ ਕਰ ਆਏ ਖੁਸ਼ ਤੇ ਆਪਣੀਆਂ ਮਰਜ਼ੀਆਂ ਤੁਸੀਂ ਦੋਵਾਂ ਜੀਆਂ ਨੇ ਲਈਆਂ ਕਰ। ਤੇ ਹੁਣ ਮੇਰੀ ਵੀ ਸੁਣ ਲਓ, ਜੋ ਤੈਨੂੰ ਪੰਮੋ ਨੇ ਕਿਹਾ ਸੀ ਨਾ ਅੰਦਰ, ਹੁਣ ਉਹੀ ਹੋਣਾ ਈ ਓ।
ਅੱਛਾ।
ਜਿਹੜੇ ਤਿੰਨ ਕਿੱਲੇ ਆਉਂਦੇ ਨਾ ਉਹ ਕਰਨ ਦੇ ਨਾ ਕਰਦੇ, ਇਹੋ ਕਿਹਾ ਨਾ ਮੇਰਾ ਉਹ ਆਡਾ ਮੁੰਡਾ ਵਾ, ਤੇ ਫਿਰ ਹੁਣ ਉਹਨੂੰ ਮੁੰਡਾ ਸਮਝ ਲਾ।
ਤੇ ਆਪਾਂ ਮੁੰਡਾ ਹੀ ਉਹਨੂੰ ਦਿੱਤਾ ਵਾ, ਅਸੀਂ ਸਾਰਾ ਟੱਬਰ ਤੇ ਨਹੀਂ ਉਹਦੇ ਘਰ ਜਾ ਕੇ ਬਹਿ ਗਏ ਕਿ ਤੁਹਾਨੂੰ ਪੈਲੀ ਦੇ ਦਈਏ ਤੇ ਅਸੀਂ ਅਸੀਂ ਓਦਾਂ ਬਹਿ ਜਾਈਏ।
ਨਹੀਂ, ਜਦੋਂ ਮੁੰਡਾ ਉਹਨੂੰ ਦੇਤਾ, ਮੁੰਡਾ ਪੈਲੀ ਦਾ ਮਾਲਕ ਉੱਥੇ ਬਣ ਗਿਆ, ਤੇ ਹੁਣ ਤੂੰ ਪੈਲੀ ਕੀ ਕਰਨੀ ਆ? ਉਹ ਵੀ ਤੇ ਫਿਰ
ਤੇ ਕੀ ਗੱਲ, ਆਪਾਂ ਆਪਾਂ ਰੋਟੀਆਂ ਨਹੀਂ ਖਾਣੀਆਂ ਕਿ ਢਿੱਡ ਨੂੰ ਗੰਢਾਂ ਮਾਰ ਲੈਣੀਆਂ ਕਿ ਮੁੰਡਾ ਦੇਤਾ, ਸਾਡਾ ਕੋਈ ਖਰਚਾ ਹੀ ਨਹੀਂ ਆ।
ਤੇ ਫਿਰ ਇਹ ਚੀਜ਼ਾਂ ਨੂੰ ਪਹਿਲਾਂ ਸੋਚੀਦਾ ਹੋਈਦਾ ਨਾ। ਅਜੇ ਤਾਂ ਤੂੰ ਕੱਲ ਆਨੀ ਵੀ ਮੇਰਾ ਮੁੰਡਾ ਵਗਾ ਉਹ ਵੀ, ਤੇ ਹੁਣ ਉਹ ਮੁੰਡਾ, ਤੇ ਹੁਣ ਤੈਨੂੰ ਤੰਗੀ ਕਿਉਂ ਆਉਂਦੀ ਫਿਰ?
ਤੇ ਉਹ ਤੇ ਉਹ ਵੀ ਮੇਰਾ ਮੁੰਡਾ, ਜੇ ਮੇਰੇ ਕੋਲੋਂ ਪੈਲੀ ਹੋਊਗੀ ਤੇ ਫੇਰ ਹੀ ਮੈਂ ਮੁੰਡੇ ਨੂੰ ਸਾਂਭੂਗੀ। ਉਹਨੂੰ ਕੋਈ ਚੀਜ਼ ਮੰਗੂਗਾ ਮੇਰੇ ਕੋਲ ਤੇ ਮੈਂ ਦਊਂਗੀ। ਜੇ ਮੇਰੇ ਕੋਲ ਪੈ ਗਈ ਪੈਲੀ ਹੈਗੀ ਹੀ ਤੇ ਤਾਂ ਹੀ ਮੁੰਡੇ ਨੇ ਉੱਥੇ ਘੁੰਮਣ ਜਾਣ ਨੂੰ ਪੈਸੇ ਮੰਗੇ ਤੇ ਮੈਂ ਤਾਂ ਹੀ ਕੱਢ ਕੇ ਦੇਤੇ ਉਹਨੂੰ। ਤੇ ਜੇ ਤੁਸੀਂ ਮੇਰੇ ਕੋਲ ਇਹ ਵੀ ਲੈ ਲਓ ਤੇ ਮੈਂ ਮੁੰਡੇ ਨੂੰ ਕਿੱਥੋਂ ਦਊਂਗੀ ਇਹਨੂੰ ਵੀ?
ਨਹੀਂ, ਤੂੰ ਚਾਦਰ ਜ਼ਿਆਦਾ ਨਹੀਂ ਆ ਵੀ ਤੇਰੀ ਸਾਰੇ ਪਾਸਿਆਂ ਤੇ ਚੱਲਣੀ ਚਾਹੀਦੀ ਆ।
ਤੇ ਜਿਹੜੀ ਫਿਰ ਗੱਲ ਸੱਚੀ ਆ ਫਿਰ ਉਹ ਤੇ ਫਿਰ ਸੱਚੀ ਆ, ਤੁਹਾਨੂੰ ਭਾਵੇਂ ਮਿਰਚਾਂ ਲੱਗਣ ਤੇ ਭਾਵੇਂ ਤੁਸੀਂ ਖੁਸ਼ ਹੋਵੋ ਤੇ ਭਾਵੇਂ ਤੁਸੀਂ ਰਾਜੀ ਹੋਵੋ।
ਤੇ ਕੋਈ ਗੱਲ ਨਹੀਂ ਫਿਰ, ਜੇ ਤੂੰ ਮਰਜ਼ੀ ਕੀਤੀ ਤਾਂ ਅਸੀਂ ਵੀ ਮਰਜ਼ੀਆਂ ਕਰਨ ਜਾਣਦੇ ਆ।
ਮੰਮੀ, ਇਹ ਕੁਛ ਜ਼ਿਆਦਾ ਨਹੀਂ ਚਲਾਕ ਬਣਦੀ? ਆਪਣੇ ਆਪ ਹੀ ਸਾਰੇ ਕੰਮ ਕਰ ਆਈ ਆ, ਸਾਰੇ ਵਾਂਝੇ ਵਾਹ ਹੀ ਆ, ਤੇ ਸਾਨੂੰ ਇਹਨੇ ਸਦਾਈ ਨਹੀਂ ਬਣਾਤਾ।
ਤੇ ਕੋਈ ਗੱਲ ਨਹੀਂ, ਦੇ ਦੂੰ ਹੁਣ ਇਹਨੂੰ ਮੈਂ ਵੀ ਮੱਤ। ਜਿੱਦਾਂ ਇਹ ਕਰਦੀ ਨਾ, ਹੁਣ ਇਹਦੇ ਨਾਲ ਉਦਾਂ ਹੀ ਚੱਲਣਾ ਵਾ। ਅੱਗੇ ਤੇ ਮੈਂ ਭਲਮਾਨ ਸੀ ਵਰਤਦੀ ਸੀਗੀ। ਏ ਸ਼ਿੰਦੇ, ਵੇ ਸ਼ਿੰਦਿਆ, ਇੱਧਰ ਆ ਬਾਹਰ ਜਰੀ ਕੁ।
ਮੰਮੀ, ਕੀ ਹੋ ਗਿਆ ਵਾ?
ਵੇ ਮੈਂ ਆ ਕੀ ਸੁਣ ਡਈ ਆ?
ਕੀ ਸੁਣ ਲਿਆ ਤੁਸੀਂ ਹੁਣ?
ਨਾ ਭਾਜੀ, ਤੁਸੀਂ ਐਡਾ ਵੱਡਾ ਫੈਸਲਾ ਕੱਲਿਆਂ ਨੇ ਲੈ ਲਿਆ, ਕਿਸ ਨੂੰ ਘਰ 'ਚ ਪੁੱਛਣਾ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਉਹ ਭਰਜਾਈ, ਮੈਂ ਕੋਈ ਫੈਸਲਾ ਨਹੀਂ ਵੱਡਾ ਲੈ ਲਿਆ, ਕੋਈ ਗਲਤ ਨਹੀਂ ਮੈਂ ਕਰਕੇ ਆਇਆ, ਜੋ ਕੀਤਾ ਮੈਂ ਸਹੀ ਕਰਕੇ ਆਇਆ ਵਾਂ।
ਅੱਛਾ, ਤੂੰ ਜਿਹੜੇ ਫੈਸਲੇ ਲਵੇਂ ਉਹ ਸਹੀ ਹੁੰਦੇ ਆ ਤੇ ਜਿਹੜੇ ਅਸੀਂ ਫੈਸਲੇ ਲਈਏ ਉਹ ਗਲਤ ਹੁੰਦੇ ਆ।
ਭਰਜਾਈ, ਮੈਂ ਤੁਹਾਡੇ ਫੈਸਲੇ ਗਲਤ ਨਹੀਂ ਕਹਿੰਦਾ ਵੀ ਤੁਸੀਂ ਗਲਤ ਲੈਂਦੇ ਹੀ ਹੋ ਫੈਸਲੇ। ਗੱਲ ਇਦਾਂ ਵੀ ਕੁੜੀ ਨੂੰ ਰਸਾ ਕੇ ਉਦੋਂ ਤੁਸੀਂ ਰਵਾ ਕੇ ਤੋਰਿਆ ਘਰੋਂ, ਤੇ ਉਹਦੀ ਹਾਲਾਤ ਵੇਖਣੀ ਸੀ ਜਾ ਕੇ ਵੀ ਕੀ ਹਾਲ ਬਣਿਆ ਉਹਦਾ। ਤੇ ਜੇ ਮੈਂ ਹੁਣ ਆਹ ਕੰਮ ਕਰਕੇ ਆਇਆ ਨਾ, ਤੇ ਉਹਦੇ ਚਿਹਰੇ ਦੀ ਰੌਣਕ ਵੇਖਿਓ, ਤੇ ਨਾਲੇ ਨਾ ਸਾਡੀ ਰਿਸ਼ਤੇਦਾਰੀ ਵੀ ਟੁੱਟਣੋਂ ਬਚ ਗਈ ਆ।
ਵੇ ਕਿਤੇ ਨਹੀਂ ਟੁੱਟਣਾ ਬੱਚੀ ਰਿਸ਼ਤੇਦਾਰੀ, ਤੈਨੂੰ ਤੇ ਲਾਲਚ ਆ ਗਿਆ ਵਾ ਉਹਦੀ ਜ਼ਮੀਨ ਦਾ। ਉਹਦੀ ਜ਼ਮੀਨ ਕਿਤੇ ਲੈਂਦਾ ਲੈਂਦਾ ਨਾ ਆਪਣੀ ਨਾ ਖਵਾ ਕੇ ਬਹਿ ਜੀ।
ਤੇ ਮੰਮੀ, ਮੇਰੀ ਗੱਲ ਸੁਣੋ, ਜੇ ਉਹ ਗੋਦ ਬੱਚਾ ਹੋਰ ਕਿਤੋਂ ਲੈ ਲੈਂਦੀ ਤੇ ਫਿਰ ਜ਼ਮੀਨ ਕੋਈ ਹੋਰ ਵਾਹੁੰਦਾ ਤੇ ਫਿਰ ਸਾਨੂੰ ਚੰਗਾ ਲੱਗਦਾ?
ਚੱਲ ਠੀਕ ਆ ਫਿਰ, ਤੁਸੀਂ ਤੇ ਆਪਣੀ ਉਹ ਗੱਲ ਰਿਸ਼ਤੇਦਾਰੀ ਬਚਾ ਲਈ ਆ ਨਾ। ਹੁਣ ਏਦਾਂ ਕਰਿਓ ਵੀ ਉਹ ਜਿਹੜਾ ਡੇਢ ਕਿੱਲਾ ਵਾ ਨਾ, ਮੇਰੇ ਮੁੰਡੇ ਦੇ ਨਾਂ ਲਾ ਦਿਓ, ਤੇ ਅਸੀਂ ਅੱਗੇ ਵੀ ਅਸੀਂ ਵਾਹੁੰਦੇ ਆ, ਕੋਈ ਗੱਲ ਨਹੀਂ, ਹੁਣ ਅਸੀਂ ਵਾਹੀ ਜਾਵਾਂਗੇ ਤੇ ਖਾਈ ਜਾਵਾਂਗੇ, ਤੇ ਤੁਸੀਂ ਜਿਹੜੀ ਬਾਰਾਂ ਕਿੱਲਿਆਂ ਦੀ ਕਮਾਈ ਆਉਣੀ ਆ ਨਾ, ਉਹ ਖਾ ਲਿਓ।
ਆਪਾਂ ਬਾਰਾਂ ਕਿੱਲਿਆਂ ਦੀ ਕਮਾਈ ਵੱਲ ਸਾਡੀ ਕੋਈ ਅੱਖ ਨਹੀਂ ਗੀ ਭਰਜਾਈ, ਇਹ ਤੇ ਤੁਹਾਡੀ ਸੋਚ ਵਾ। ਮੈਂ ਤੇ ਭੈਣ ਨੂੰ ਸਿਰਫ ਖੁਸ਼ ਕੀਤਾ ਵਾ ਕਿ ਚੱਲ ਉਹਦੇ ਚੰਗੇ ਮਾੜੇ ਟਾਈਮ ਤੇ ਮੁੰਡਾ ਉਹਦਾ ਸਾਥ ਦਊਗਾ। ਤੇ ਆਪਾਂ ਹੁਣ ਡੇਢ ਕਿੱਲੇ ਤੇ ਤੁਹਾਡੇ ਰਾਦੇ ਇਹ ਵੀ ਛੱਡ ਦਈਏ, ਤੇ ਆਪਾਂ ਅੱਗੇ ਤੇ ਮੈਂ ਕੰਪਨੀਆਂ 'ਚ ਭੱਜਾ ਫਿਰਦਾ ਵਾਂ ਰੋਟੀ ਮਗਰ, ਤੇ ਤੁਹਾਡਾ ਵੀ ਸਰਦਾ ਜਾਂਦਾ ਜੇ ਡੇ- ਵਾਹੀ ਜਾਂਦੇ ਨਾ ਤੁਸੀਂ ਥੋੜਾ ਬਹੁਤਾ, ਤੁਹਾਡਾ ਵੀ ਸਰਦਾ ਜਾਂਦਾ ਵਾ।
ਅੱਛਾ, ਬੜਾ ਚਲਾਕ ਆ ਤੂੰ ਫਿਰ। ਮੈਂ ਆਨੀ ਆ ਵੀ ਅਜੇ ਆਂਦਾ ਵਾ ਵੀ ਮੰਮੀ ਉਹਨੇ ਬਾਰਾਂ ਕਿੱਲੇ ਹੋਰ ਕਿਸ ਨੂੰ ਦੇਣੇ ਸੀਗੇ, ਤੇ ਜੇ ਸਾਡਾ ਮੁੰਡਾ ਲੈ ਲੂ ਤੇ ਫੇਰ ਕੀ ਆ? ਤੇ ਇੱਕ ਬੰਨੇ ਤੂੰ ਆਖੀ ਜਾਨਾ ਵਾ ਵੀ ਮੇਰੀ ਡੇਢ ਕਿੱਲੇ ਤੇ ਵੀ ਅੱਖ ਵਾ।